ਤੇ ਮਿੱਤਰੋ, ਘੋੜੀ ਆਹ ਤੁਹਾਨੂੰ ਸਿਰਫ ਨਾ 30,000 ਦੇ ਨੇੜੇ ਤੇੜੇ ਮਿਲ ਜੂਗੀ। ਬਾਕੀ 35,000 ਰੁਪਈਆ ਮੁੱਲ ਕਰਦੇ ਆ ਬਾਈ ਹੋਰੇ, 5000 ਦਾ ਡਿਸਕਾਊਂਟ ਆ। ਜਿਹੜਾ ਮੇਰਾ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਆਪਣੀ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੂਗਾ ਤੇ ਫਿਰ ਆਪਣੀ ਵੀਡੀਓ ਦੇ ਥਰੂ ਆ ਬਸ਼ੇਰ ਇਹਨੂੰ ਘੋੜੀ ਨੂੰ ਖਰੀਦੂਗਾ। ਤੇ ਬਾਕੀ ਆਪਾਂ ਡਿਟੇਲ ਦੱਸਾਂਗੇ ਸਾਰੀ, A to Z detail ਮਿਲੂ ਸਾਰੀ। ਵੀਡੀਓ ਨੂੰ ਐਂਡ ਤੱਕ ਵੇਖਿਓ ਮੇਰੇ ਵੀਰ ਭਰਾਵੋ। ਤੇ ਸਾਰੇ ਮੇਰੇ ਵੀਰ ਭਰਾਵਾਂ ਦਾ ਸਵਾਗਤ ਆ ਆਪਣੇ YouTube channel ਤੇ। ਤੇ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ ਤੇ ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਤੇ ਮੇਰੇ ਵੀਰ ਭਰਾਵੋ, ਡਿਟੇਲ ਬਾਰੇ ਗੱਲਬਾਤ ਕਰਦੇ ਆਂ। ਤੇ 55 ਪਲੱਸ ਹਾਈਟ ਹੈ ਮੇਰੇ ਵੀਰ ਭਰਾਵੋ ਘੋੜੀ ਦੀ, 17 ਮਹੀਨੇ ਉਮਰ ਹੈ ਤੇ ਅਨਨੋਨ ਬਲੱਡ ਲਾਈਨ ਦੀ ਹੈ ਮੇਰੇ ਵੀਰ ਭਰਾਵੋ। ਤੇ ਮਾਂ ਦੀ ਇਹਦੀ ਹਾਈਟ ਹੈਗੀ ਹੈ ਜੀ 60 ਇੰਚ ਤੇ ਸੰਧੀ ਨਸਲ ਆ ਮੇਰੇ ਵੀਰ ਭਰਾਵੋ। 35,000 ਰੁਪਈਆ ਮੁੱਲ ਕਰਦੇ ਆ ਬਾਈ ਹੋਰੇ, ਬਾਕੀ 5000 ਦਾ ਡਿਸਕਾਊਂਟ ਆ। ਜਿਹੜਾ ਮੇਰਾ ਵੀਰ ਭਰਾ ਆਪਣੇ ਪੇਜ ਨੂੰ ਫੋਲੋ ਕਰਨ ਤੋਂ ਬਾਅਦ ਆਪਣੀ ਵੀਡੀਓ ਦੇ ਥਰੂ ਆ ਘੋੜੀ ਨੂੰ ਖਰੀਦੂਗਾ ਤੇ ਬਾਕੀ 30,000 ਦੇ ਨੇੜੇ ਤੇੜੇ ਮਿਲ ਜੂਗੀ। ਤੇ ਜਿਹੜੀ ਆਹ ਇੱਕ ਘੋੜੀ ਵੇਖ ਰਹੇ ਹੋਗੇ, ਆਹ ਘੋੜੀ ਦੀ ਮਾਂ ਗੀ ਮੇਰੇ ਵੀਰ ਭਰਾਵੋ, 60 ਇੰਚ ਹਾਈਟ ਹੈ ਇਹਦੀ ਤੇ ਉਹ ਘੋੜੀ ਦੀ ਬੱਚੀ ਆ। ਤੇ ਬਾਲ ਭੌਰੀਆਂ ਦੀ ਸਾਫ਼ ਹੈ ਜੀ, ਸਾਊ ਸੀਲ ਪੂਰੀ ਆ ਬਾਈ ਹੋਰੇ ਕਹਿੰਦੇ। ਤੇ ਬਾਈ ਹੋਰਿਆਂ ਦਾ ਏਰੀਆ ਹੈਗਾ ਜੀ ਰਾਜਸਥਾਨ। ਜੇ ਕੋਈ ਮੇਰਾ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ ਤਾਂ ਬਾਈ ਹੋਰਾਂ ਨਾਲ ਗੱਲਬਾਤ ਕਰ ਲਿਓ, 96605 62859। ਤੇ ਡਿਟੇਲ ਆਪਾਂ ਜਿੰਨੀ ਕੁ ਆਪਾਂ ਨੂੰ ਮਿਲੀ ਸੀ ਮਾਲਕ ਵੀਰਾਂ ਵੱਲੋਂ, ਆਪਾਂ ਤੁਹਾਨੂੰ ਦੱਸਤੀ। ਜੇ ਕੋਈ ਸ਼ਬਦ ਉਰਾਂ ਪਰਾਂ ਬੋਲਿਆ ਗਿਆ ਹੋਵੇ ਤਾਂ ਮਾਫ ਕਰਿਓ ਤੇ ਇੱਕ ਵਾਰ ਡਿਟੇਲ ਕੰਫਰਮ ਕਰ ਲਿਓ ਤੇ ਨੰਬਰ ਸਕਰੀਨ ਤੇ ਆ ਤੇ ਕਰ ਲਓ ਬਾਈ ਹੋਰਾਂ ਨਾਲ ਸੰਪਰਕ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਆ ਮੇਰੇ ਵੀਰ ਭਰਾਵੋ ਕੋਈ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।